ਆਪਰੇ ਬੰਨ ਜੀ ਜਿਹੜੇ ਗੇਟ ਖੋਲੇ ਜੀ ਅੱਲਾਹ ਜੀ ਅੱਲਾਹ ਸਵੇਰੇ 4:30 ਦੇ ਆਏ ਦੇ ਟਾਈਮ ਤੇ ਕੋਈ ਲੁੱਟ ਕੇ ਆਏ ਨੇ ਅਸੀਂ ਜਿਹੜੇ ਗੇਟ ਖੋਲਿਆ ਉਹ ਸਾਡੇ ਅੰਦਰ ਹੀ ਕੰਮ ਚੱਪ ਕੇ ਆਏ ਹੋ ਸੀ ਪਹਿਲੇ ਕਨਾਲ ਦਿੱਤਾ ਹੈ ਜੋ ਵੀ ਉਹਨਾਂ ਦੇ ਹੱਥ ਲੱਗੀ ਚੀਜ਼ ਸਾਰੀ ਲੈ ਗਏ ਕਿਨੇ ਜਣੇ ਕੈਸ਼ ਵੀ ਲੈ ਗਏ ਤੇ 골ਡ ਵੀ ਲੈ ਗਏ ਨੇ ਤੇ ਬਲੋਸਨ ਸਿਰ ਵਾਲਵਰ ਵੀ ਲੈ ਗਏ ਕਿੰਨੇ ਜਣੇ ਆਏ ਇੱਕ ਵਾਰ ਲੈ ਕੇ ਚਾਰ ਆਦਮੀ ਸੀ ਕਾਰ ਕੌਣ ਕੌਣ ਕੀ ਸੀ ਕਾਰ ਸੀ ਦੋਨੇ ਸੀ ਵਾਈਫ ਰਿਡਿੰਗ ਦੇ ਮੈਂ ਸਮਝੋ ਕਿੰਨਾ ਕੁ ਕੈਰਕਟਰ ਕਿੰਨਾ ਅੰਦਾਜ਼ਾ 3 ਕਰੋੜ ਦੇ ਕਰੀਬ ਹੈਗਾ ਹੈ ਕੈਸ਼ ਵੀ ਤੇ 골ਡ ਵੀ ਇਕੱਲਾ ਹੀ ਰਹਿੰਦਾ ਸੀ ਪਰਿਵਾਰ ਨਹੀਂ بیٹے ਰਹਿੰਦਾ ਸੀ ਮੇਰਾ ਬੇਟਾ ਨਾਲੇ ਬੇਟਾ ਨਾਲ ਪੁੱਤਰਾ ਪੁੱਤਰੀ ਉਹ ਘੁੰਮਣ ਵਾਸਤੇ ਗਏ ਸੀ ਜਿੱਡੀ ਘਰੇ ਗਏ ਸੀ ਉਹ ਫਿਰ 10 ਰੁਪਏ ਸੋਏ ਆ ਕੇ ਵਾਪਸ ਤੇ ਕਿਥੇ ਤੇ ਸਾਫ ਹੈਗਾ ਕੋਈ ਤਾਂ ਨਿਕਾਉ ਕਰਨ ਵਾਲਾ ਜਾਂ ਕੁਝ ਨਹੀਂ ਇਹੋ ਜਿਹਾ ਕੋਈ ਬਸਤੂ ਬੁੱਧਾ ਨਹੀਂ ਸਾਡੇ 50 ਸਾਲ ਹੋ ਗਏ ਸਬਜ਼ੀ ਮੰਡੀ ਕੰਮ ਕਰਦੇ ਆ ਆਹ ਉਹ ਜੋ ਕੋਈ ਬੰਦਾ ਨਹੀਂ 8 ਦਾ ਕੰਮ ਕਰਦਾ 8 ਦਾ ਕੰਮ ਇਹ ਕਦੀ ਇਲਾਕੇ ਚ ਇਸ ਤਰ੍ਹਾਂ ਇਹੋ ਘਟਨਾ ਵਾਪਰੀ ਨਾ ਅਜੇ ਤੱਕ ਕੋਈ ਨਹੀਂ 25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਆ ਕੁੱਟਮਾਰ ਵੀ ਕੀਤੀ ਉਹਨਾਂ ਨੇ ਹਾਂ ਕੁੱਟਮਾਰ ਪਹਿਲੇ ਉਹਨਾਂ ਨੇ ਕੀਤੀ ਵੀ ਤੁਸੀਂ ਰੋਲਾ ਪਾਓਗੇ ਕਰੋਗੇ ਤੇ ਉਹ ਗੋਲੀ ਮਾਰ ਦੇਣਗੇ ਹਥਿਆਰ ਹੈਗੇ ਸੀ ਇਥਾਰ ਨੂੰ ਰਵਲਵਰ ਹੈਗਾ ਸੀ ਪਿਸਟਲ ਹੈਗਾ ਸੀ ਤੇ ਰਵਲਵਰ ਦੇਖਾਂ ਹਾਂ ਬੰਦਕ ਬਣਾਇਆ ਸੀ ਹਾਂ ਬੰਦਕ ਬਣਾਇਆ ਜੀ ਤੁਸੀਂ ਅਪਣ پولیس ਆਈਏ پولیس ਕੀ ਕਰਦੀ ਹੈ ਤੁਸੀਂ ਆਪਣੀ ਕਾਰਵਾਈ ਕਰ ਰਹੀ ਹੈ ਅੱਜ ਗੱਲ ਕਰੀਏ ਤਾਂ ਨਾਮ ਦਾ ਸਟੇਟ ਕੇਰ ਲੱਗਾ ਜੋ ਮੈਂ ਗੱਲ ਕਰ ਬਤ ਜੋ ਜਿਹੜੀ ਚੋਰੀ ਹੋ ਗਈ ਚਾਰ ਦਿਨ ਐ ਕਿਸੇ ਦੇ ਕੋਲੇ ਬੰਦ ਜੇ ਸਾਨੂੰ ਬੰਦ ਤਾਂ ਦਮ ਬੈਠੇ ਸਾਰਾ ਕੁਝ ਲੈ ਕੇ ਉੱਠ ਕੇ ਜਾਇਆ ਤੋੜ ਕੇ ਲੁੱਕ ਕੇ ਸਭ ਤੋਂ ਕੇ ਲਾ ਲਾ ਦਰਵਾਜ਼ਾ ਖੁੱਲਿਆ ਐ ਮੈਂ ਖੋਲੇ ਦਰਵਾਜ਼ਾ ਸਾਰੇ ਖੋਲੀ ਤਾਂ ਉੱਠ ਨਾ ਕੰਨ ਟੱਪ ਕੇ ਉਹ ਕੰਨ ਟੱਪ ਕੇ ਆਏ ਕਿ ਮੇਨ ਗੇਟ ਨਹੀਂ ਨਾ ਖੁੱਲੇ ਸੋ ਲੋਕ ਲੱਗਾ ਜਿੰਨੇ ਦੀ ਲੋੜ ਕੇ ਜੇ ਤੋ ਹਾਂ ਦੇਖ ਲੁੱਟ ਕੇ ਕਿੰਨੇ ਚੀਜ਼ ਲੁੱਟ ਸੇ ਬਹੁਤ ਹੀਰਾ ਜੇ ਮੈਂ ਦੱਸ ਦਵਾਂਦਾ ਨਾ ਬੜਾ ਗ੍ਰੇ ਕੈਸ਼ ਵੀ ਲੈ ਗਏ ਨੇ ਗਾਇਨੇ ਵੀ ਲੈ ਗਏ ਜੁਲਰੀ ਵੀ ਸਾਰਾ ਜਿਹੜੇ ਲੋਕ ਦੇ ਦਿਲਮਾਰੀ ਵਗੈਰਾ ਉਹਨਾਂ ਨੇ ਖੋਲੀਆਂ ਤੁਸੀਂ ਉਹ ਨਹੀਂ ਖੋਲੀਆਂ ਸਾਰਾ ਬੰਦ ਤਾਂ ਸੀ ਉਹਨਾਂ ਦੀ ਕੀ ਕੋਈ ਤੋੜ ਤੇ ਲੋਕ ਲੁੱਟ ਸਾਰੇ ਤੋੜ ਦਿੱਤੇ ਆ ਮੀਸ਼ਲ ਸ਼ੱਕ ਹੋਵੇਗਾ ਇਹ ਤਾਂ ਕੁਛੇ ਤਾਂ ਗੋਲਿਆ ਸੀ ਤੇ ਸੇ ਦੇ ਸਾਹਮਣੇ ਤਾਂ ਮਿੱਤਾਂ ਨੂੰ ਕਿਸ ਤਰ੍ਹਾਂ ਗੋਲਿਆ ਜਦੋਂ ਚੱਲੇ ਗਏ ਨੇ ਫਿਰ ਅਸੀਂ ਆਪਣੇ ਆਪੇ ਕਿਤੇ ਗੋਲਿਆ ਕਾਫੀ ਬੀ ਬੁਲੇ ਮੇਰੇ ਹੱਥ ਗੋਲ ਵੈਸੇ ਨਾ ਪੈਰ ਬੰਨੇ ਵੈਸੇ ਇਹਨਾਂ ਦੇ ਹੱਥ ਵੀ ਬੰਨੇ ਸੀ ਪੈਰ ਵੀ ਬੰਨੇ ਸੀ ਬੰਦ ਪੈਰ ਦੇ ਅੰਦਰ ਗੋਲਿਆ ਜਦੋਂ ਲੁੱਟ ਹੋਈ ਪੁਲਿਸ ਨੂੰ ਦੇਰਵਾ ਨਾ ਆਇਆ ਉਹ ਸਾਈਂ ਨਹੀਂ ਸੀ ਉਹ ਸਾਡੇ ਪੰਜ ਗਏ ਉਹ ਕਾਰ ਤੇ ਜੇ ਮੋਟਰਸਾਈਕਲ ਤੇ ਕੁਝ ਪਤਾ ਲੱਗਾ ਬਾਰੂ ਕਿਸ ਚੀਜ਼ ਤੇ ਆਈ ਸੀ ਉਹ ਗੱਡੀ ਚਕਾਰ ਅਸੀਂ ਨਹੀਂ ਵੇਖਿਆ ਬਾਲ ਕੁੜੇ ਜਿਹੜਾ ਨੇ ਸੈਰ ਕਰਦੇ ਉਹਨਾਂ ਨੇ ਕਿਹਾ ਗੱਡੀ ਲਾਈ ਸੀ ਉੱਤੇ ਪਿੱਛੇ ਉਹਦਾ ਐਕਟੋ ਵੀ ਲੈ ਗਏ ਸਾਡਾ ਜੰਦੀਵਾ ਨਾ ਲੈ ਦੋ ਚਾਬੀ ਵੀ ਲੈ ਗਏ ਕਿ ਤੁਸੀਂ ਕੋਈ ਮਗਰ ਨਾ ਜਾ ਸਕੋ ਇਸ ਲਈ ਹਾਂ ਹਾਂ ਜੀ ਸਰ ਅੱਜ ਤੁਸੀਂ ਪਹੁੰਚੇ ਹੋ ਇਸ ਏਗਾ ਦੇ ਉੱਤੇ ਕੀ ਗੱਲ ਹੋਈ ਹੈ ਵਾਰਦਾਤ ਕੀ ਹੋਈ ਹੈ ਇਸ ਏਗਾ ਦੇ ਉੱਤੇ ਕਿਹਾ ਜਾ ਰਿਹਾ ਕਿ ਕਰੋੜਾ ਰੁਪਏ ਦੀ ਲੁੱਟ ਹੋਈ ਹੈ ਬੰਦਕ ਬਣਾਇਆ ਗਿਆ ਘਰ ਦੇ ਵਿੱਚ ਦੋਹਾਂ ਚੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਕਿ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ ਉਹਦੇ ਸੰਬੰਧੀ ਅਸੀਂ ਤਤਕਸ਼ ਕਰ ਰਹੇ ਹਾਂ ਲੁੱਟ ਕਿੰਨੇ ਕੁ ਦੀ ਹੋਈ ਕੁਝ ਖਬਰ ਚੱਲਿਆ ਜੀ ਹੈ ਹਾਲੀ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ ਇਹ ਵੀ ਕੈਮਰਾ ਖੰਗਾਰ ਰਹੇ ਤਾਂ ਦੂਸਰੀ ਜੀ ਠੀਕ ਹੈ ਜੀ ਥੈਂਕ ਯੂ ਵੈਲਕਮ